ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਅੰਦਰ ਨਾ ਵਧੀਆ ਰਿਜ਼ਲਟ ਆਇਆ ਇੱਥੇ।
ਦੇਖੋ, ਐਲੀਗੇਸ਼ਨ ਲੋਕਾਂ ਨੇ ਨਕਾਰ ਦਿੱਤਾ।
ਦੇਖੋ, ਇਹ ਨੀਂਹ ਰੱਖੀ ਗਈ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਦੋਂ ਵੱਡੇ ਫਤਵੇ ਮਿਲਣੇ ਆ ਜੀ।
ਲੋਕ ਸਤਾਈ ਤੇ ਦੇਖੋ, ਲੋਕੀ ਡਿਵੈਲਪਮੈਂਟ ਨੂੰ ਵੋਟ ਪਾਉਂਦੇ ਨੇ, ਲੋਕਾਂ ਨੇ ਡਿਵੈਲਪਮੈਂਟ ਵੋਟ ਪਾਈ ਹੈ। ਬਿਲਕੁਲ, ਸਤਾਈ ਦਾ ਇਲੈਕਸ਼ਨ ਕਲੀਅਰ ਹੋ ਗਿਆ ਜੀ, ਬਿਲਕੁਲ ਲੋਕਾਂ ਨੇ
ਵਿਰੋਧੀਆਂ ਨੇ ਹੁਣ ਛੱਡਿਆ ਹੀ ਨਹੀਂ ਕੋ ਬੋਲਣ ਜੋਗਾ। ਹਲਕਾ ਵੈਸਟ ਦੇ ਲੋਕਾਂ ਨੇ ਦੱਸਤਾ, ਹੁਣ ਵਿਰੋਧੀਆਂ ਦੇ ਕੋਲ ਕੁਝ ਨਹੀਂ ਰਿਹਾ।
ਸਭ ਤੋਂ ਪਹਿਲਾਂ ਮੈਂ ਵੈਸਟ ਹਲਕੇ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਸੂਝਵਾਨੀ ਨਾਲ, ਔਰ ਦੇਖੋ ਜਿਹੜੀਆਂ ਰਵਾਇਤੀ ਪਾਰਟੀਆਂ ਸਟੇਜਾਂ ਤੋਂ ਬੋਲਦੀਆਂ ਸੀ ਔਰ ਲੋਕਾਂ ਨੇ ਜਵਾਬ ਦਿੱਤਾ, ਕਿਉਂਕਿ ਲੋਕਾਂ ਨੇ ਤਿੰਨ ਸਾਲ ਦੀ ਡਿਵੈਲਪਮੈਂਟ ਦੇਖੀ ਸੀ, ਲੋਕਾਂ ਨੇ ਤਿੰਨ ਸਾਲ ਦੇ ਕੰਮ ਦਿੱਤੇ, ਚਾਹੇ ਪੰਜਾਬ ਦੇ ਵਿੱਚ ਸਾਰੇ ਹੀ ਔਰ ਲੁਧਿਆਣਾ ਖਾਸ ਤੌਰ ਤੇ ਜਿੰਨੇ ਵੀ ਹਲਕੇ ਨੇ, ਹਰ ਹਲਕੇ ਵਿੱਚ ਤਾਬੜਤੋੜ ਡਿਵੈਲਪਮੈਂਟ ਹੋਈ ਹੈ। ਇਹ ਜੋ ਲੋਕਾਂ ਨੇ ਜਿਹੜਾ ਵੋਟ ਪਾ ਕੇ ਜਵਾਬ ਦਿੱਤਾ ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਸਾਰੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਸੀਟ ਜਿਹੜੀ ਆ ਉਹਨਾਂ ਦੀ ਝੋਲੀ 'ਚ ਪਾਈ ਹੈ। ਮੈਂ ਸਾਰੇ ਵੈਸਟ ਹਲਕੇ ਦੇ ਲੋਕਾਂ ਦਾ ਧੰਨਵਾਦ ਕਰਦਾ ਔਰ ਲੋਕਾਂ ਨੇ ਬੜੀ ਸੂਝਵਾਨੀ ਦਿਖਾਈ ਹੈ। ਔਰ ਜਿਹੜਾ ਸਤਾਈ ਦਾ ਇਲੈਕਸ਼ਨ ਜਿਹੜਾ ਕਹਿੰਦੇ ਸੀਗੇ, ਹੁਣ ਇਲੈਕਸ਼ਨ ਕਲੀਅਰ ਹੋ ਗਿਆ, ਹੁਣ ਬੈਕ ਫੁੱਟ ਤੇ ਚੱਲ ਜਾਣ, ਲੋਕਾਂ ਨੇ ਨਕਾਰ ਤੇ।
ਦੋ ਦੋ ਹਜ਼ਾਰ ਸਤਾਈ ਦੇ ਫਿਰ ਪੱਕੀ ਫਿਰ ਜਿੱਤ ਪ੍ਰਾਪਤ ਹੈ।
ਹਾਂ ਬਿਲਕੁਲ, ਸਤਾਈ ਦੀ ਝੰਡਾ ਕੱਢਤਾ ਲੋਕਾਂ ਨੇ, ਦੱਸਤਾ ਲੋਕਾਂ ਨੇ।
ਕੀ ਕਹਿਣਾ ਚਾਹੋਗੇ, ਅੱਜ ਕਰਾਰਾ ਜਵਾਬ ਦਿੱਤਾ ਗਿਆ ਵਿਰੋਧੀ ਧਿਰਾਂ ਪਾਰਟੀਆਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਵੈਸਟ ਦੇ ਲੋਕਾਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਆ ਕਿ ਉਹਨਾਂ ਨੇ ਸੀਐਮ ਸਾਹਿਬ ਦੇ ਤਿੰਨ ਸਾਲਾਂ ਦੇ ਕੰਮ ਤੇ ਲੋਕਾਂ ਦੇ ਹਲਕਿਆਂ ਦੇ ਵਿੱਚ ਜਿਹੜੇ ਜਿਹੜੇ ਐਮਐਲਏ ਸਾਹਿਬ ਦੇ ਕੰਮ ਕੀਤੇ ਆ, ਉਹਨਾਂ ਦੇ ਉੱਤੇ ਅੱਜ ਇਹਨਾਂ ਨੇ ਮੋਹਰ ਲਾਈ ਆ ਕਿ ਸਤਾਈ ਦੀ ਇੱਕ ਨੀਂਹ ਪੱਥਰ ਰੱਖਿਆ ਵਾ ਕਿ ਲੋਕ ਹੁਣ ਦੇ ਲੋਕ ਜਿਹੜੇ ਕੰਮਾਂ ਨੂੰ ਪਸੰਦ ਕਰਦੇ ਆ, ਲਾਰਿਆਂ ਨੂੰ ਪਸੰਦ ਨਹੀਂ ਕਰਦੇ। ਸੋ ਵੈਸਟ ਦੇ ਜਿੰਨੇ ਵੀ ਹਲਕਾ ਨਿਵਾਸੀ ਨੇ, ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸੰਜੀਵ ਅਰੋੜਾ ਜੀ ਨੂੰ ਵੱਡੇ ਬਹੁਮਤ ਦੇ ਨਾਲ ਜਿਤਾਇਆ।
ਠੀਕ ਹੈ, ਧੰਨਵਾਦ।
ਮੈਡਮ, ਦੋ ਹਜ਼ਾਰ ਸਤਾਈ ਦੇ ਅੱਜ ਸੰਜੀਵ ਅਰੋੜਾ ਦੀ ਕਾਫੀ ਲੀਡ ਨਾਲ ਜਿੱਤ ਪ੍ਰਾਪਤ ਹੋਈ ਹੈ ਤੇ ਅੱਜ ਫਿਰ ਭੰਗੜੇ ਵੀ ਪੈਣਗੇ, ਪੂਰੀ ਖੁਸ਼ੀ ਦੱਸਾਂ ਹੈ।
ਖੁਸ਼ੀ ਵੀ ਹੋਏਗੀ, ਭੰਗੜੇ ਵੀ ਪੈਣਗੇ, ਦੋ ਹਜ਼ਾਰ ਸਤਾਈ ਵੀ ਜਿੱਤਾਂਗੇ।
ਜੀ ਠੀਕ ਹੈ, ਧੰਨਵਾਦ।
ਮੈਡਮ, ਜਿੱਦਾਂ ਦੇਖਿਆ ਜਾਂਦਾ ਕਿ ਵਿਰੋਧੀਆਂ ਨੇ ਬਹੁਤ ਐਲੀਗੇਸ਼ਨ ਲਗਵਾਏ ਸੀਗੇ ਤੁਹਾਡੇ ਆਮ ਆਦਮੀ ਪਾਰਟੀ ਉੱਤੇ, ਲੇਕਿਨ ਫਿਰ ਵੀ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹ ਰਹੇ ਹੋ?
ਸਾਡੇ ਨਾਲ ਵਿਰੋਧੀਆਂ ਦੇ ਐਲੀਗੇਸ਼ਨ ਨਾਲ ਸਾਡੇ ਨਾਲ ਤੁਲਨਾ ਨਾ ਕਰੋ, ਸਾਡੇ ਨਾਲ ਵਿਰੋਧੀ ਤੁਲਨਾ ਕਰਨ ਸਾਡੇ ਕੀਤੇ ਹੋਏ ਕੰਮਾਂ ਨਾਲ। ਸਾਡਾ ਉਹਨਾਂ ਦੀ ਜਗ੍ਹਾ ਹੋਊਗੀ, ਉਹਨਾਂ ਦਾ ਸਥਾਨ ਹੋਊਗਾ, ਸਾਡੇ ਨਾਲ ਕੰਮਾਂ ਤੇ ਜਿਹੜੀ ਬਹਿਸ ਕਰਨ।
ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ, ਜਦੋਂ ਪੱਛਮੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਉਂਦੇ ਹੋਏ ਸੰਜੀਵ ਅਰੋੜਾ ਜੀ ਨੂੰ ਪੱਛਮੀ ਦੀ ਕਮਾਨ ਸੰਭਾਲੀ ਹੈ। ਧੰਨਵਾਦ ਕਰਦਾ ਸਮੂਹ ਪੰਜਾਬੀ ਦਾ, ਜਿਨ੍ਹਾਂ ਨੇ ਵੱਡੀ ਗਿਣਤੀ ਵਿੱਚ ਅਰੋੜਾ ਜੀ ਦੇ ਹੱਕ ਵਿੱਚ ਪ੍ਰਚਾਰ ਵੀ ਕਰਿਆ, ਵੋਟਾਂ ਪਾਉਣ ਦੀ ਅਪੀਲ ਵੀ ਕਰੀ। ਤੇ ਮੈਂ ਸਮਝਦਾ ਵੀ ਸੰਜੀਵ ਅਰੋੜਾ ਜੀ ਉਹੀ ਵਿਅਕਤੀ ਸੀ ਜਿਹੜੇ ਸਹੀ ਢੰਗ ਨਾਲ ਜਿਹੜੀ ਹੈ ਪੱਛਮੀ ਦੇ ਲੋਕਾਂ ਦੀ, ਉਹਨਾਂ ਦੇ ਵਿਕਾਸ ਦੀ ਸੰਭਾਲ ਕਰ ਸਕਦੇ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਮੈਂ ਸਮਝਦਾ ਖੁਸ਼ੀ ਸੰਭਾਲੀ ਨਹੀਂ ਜਾਂਦੀ ਤੇ ਮੈਂ ਸਮਝਦਾ ਬਾਬਾ ਦੀਪ ਸਿੰਘ ਦਾ ਸਭ ਤੋਂ ਵੱਡਾ ਧੰਨਵਾਦ ਆ, ਜਿਨ੍ਹਾਂ ਨੇ ਮੇਰੀ ਵੀ ਲਾਜ ਰੱਖੀ, ਸਾਡੀ ਸਭ ਦੀ ਲਾਜ ਰੱਖੀ।
ਸਤਾਈ ਦਾ ਇਲੈਕਸ਼ਨ ਕਿੱਦਾਂ ਦੇਖ ਰਹੇ ਹੋ ਜਿੱਤ ਤੋਂ ਬਾਅਦ?
ਸਤਾਈ ਦੀ ਇਲੈਕਸ਼ਨ ਦਾ ਅੱਜ ਮੁੱਢ ਵੱਜ ਗਿਆ। ਇਹ ਮੈਂ ਨਹੀਂ, ਇਹ ਵਿਰੋਧੀ ਕਹਿੰਦੇ ਸੀ ਵੀ ਸਤਾਈ ਦੇ ਵਿੱਚ ਅਸੀਂ ਆਹ ਚੋਣ ਜਿੱਤ ਕੇ ਸਤਾਈ ਦਾ ਮੁੱਢ ਬੰਨ੍ਹਾਂਗੇ, ਤੇ ਹੁਣ ਮੁੱਢ ਆਮ ਆਦਮੀ ਪਾਰਟੀ ਦਾ ਵੱਜ ਗਿਆ। ਵੱਡੀ ਲੀਡ ਨਾਲ ਜਿਹੜੀਆਂ ਆਉਣ ਵਾਲੀਆਂ ਜਿੰਨੀਆਂ ਵੀ ਸਤਾਈ ਦੀਆਂ ਚੋਣਾਂ ਜਿੱਤ ਕੇ ਦੁਬਾਰਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਵਾਂਗੇ।